ਤੇ ਉਸ ਮਾਤਾ ਰੂੜੀ ਨੇ ਉਸੀ ਨਦੀ ਦੇ ਕਿਨਾਰੇ ਕੱਖਾਂ ਦੀ ਕੁੱਲੀ ਪਾ ਲਈ ਤੇ ਕੁੱਲੀ ਦੇ ਵਿੱਚ ਗਿਆਰ੍ਹਵੀਂ ਵਾਲੀ ਸਰਕਾਰ ਗੌਸ ਪਾਕ ਜੀ ਦਾ ਚਿਰਾਗ ਜਗਾ ਲਿਆ। ਚਿਰਾਗ ਜਗਾ ਕੇ ਤਸਬੀਹ ਹੱਥ 'ਚ ਫੜ ਲਈ। ਤਸਬੀਹ ਫੜ ਕੇ ਗੌਸ ਪਾਕ ਸਰਕਾਰ ਨੂੰ ਆਵਾਜ਼ਾਂ ਮਾਰਨ ਲੱਗੀ, ਬਿਸਮਿੱਲਾਹ ਰਹਿਮਾਨ ਰਹੀਮ, ਲਾ ਇਲਾਹਾ ਇল্লাল্ਲਾਹ ਮੁਹੰਮਦ ਪਾਕ ਰਸੂਲ ਅੱਲਾਹ। ਇਹ ਕਲਮਾ ਮਾਤਾ ਰੂੜੀ ਰੋਜ਼ ਪੜ੍ਹਨ ਲੱਗੀ। ਕਲਮਾ ਪੜ੍ਹਦੀ ਪੜ੍ਹਦੀ ਨੂੰ ਮਾਤਾ ਨੂੰ ਬਾਰਾਂ ਸਾਲ ਬੀਤ ਗਏ। ਦੇਖੋ ਗਲਤੀ ਕਿੰਨੀ ਕੁ ਛੋਟੀ ਸੀ। ਜਦੋਂ ਬਾਰਾਂ ਸਾਲ ਇਹ ਇਲਾਹੀ ਕਲਮਾ ਪੜ੍ਹਿਆ, ਸੰਗਤੋ ਇਹ ਕਲਮਾ ਬੜਾ ਪਾਵਰਫੁੱਲ ਹੈ। ਇਹ ਤਾਂ ਜਿਹੜੇ ਇਹਨੂੰ ਪੜ੍ਹਦੇ ਨੇ ਇਹ ਉਹਨਾਂ ਨੂੰ ਪਤਾ ਹੈ। ਜਿਹੜੇ ਇਸ ਕਲਮੇ ਦਾ ਅਭਿਆਸ ਕਰਦੇ ਨਾ ਬੱਚਾ, ਉਹਨਾਂ ਨੂੰ ਕੁਰਾਨ ਸ਼ਰੀਫ ਖੋਲ੍ਹਣ ਦੀ ਜ਼ਰੂਰਤ ਨਹੀਂ ਪੈਂਦੀ, ਆਪਣੇ ਆਪ ਜੀਭ ਤੇ ਵਾਸ ਹੋ ਜਾਂਦਾ ਕੁਰਾਨ ਸ਼ਰੀਫ ਦਾ। ਲੇਕਿਨ ਇਹਦਾ ਕੀ ਕਰਨਾ ਪੈਂਦਾ ਹੈ? ਅਭਿਆਸ। ਬਿਸਮਿੱਲਾਹ ਰਹਿਮਾਨ ਰਹੀਮ, ਲਾ ਇਲਾਹਾ ਇল্লাল্ਲਾਹ ਮੁਹੰਮਦ ਪਾਕ ਰਸੂਲ ਅੱਲਾਹ। ਬਾਬਾ ਦਾਮੋ ਸ਼ਾਹ ਜੀ ਅਭਿਆਸ ਕਰਿਆ ਕਰੋ, ਫਕੀਰਾਂ ਦੀ ਇਹ ਖੁਰਾਕ ਹੈ। ਪਰ ਇਹ ਮੂਲੀਆਂ ਦੇ ਪਰੌਂਠੇ ਖਾਣੇ ਵਾਲਾ ਨਹੀਂ ਅਭਿਆਸ ਹੁੰਦਾ ਇਹਨਾਂ ਦਾ। ਇਹ ਸ਼ਾਹੀ ਪਨੀਰ, ਮਟਰ ਪਨੀਰ, ਪੀਜੇ, ਬਰਗਰ ਖਾਣ ਵਾਲਿਆਂ ਨੇ ਤਾਂ ਅਭਿਆਸ ਨਹੀਂ ਹੋਣਾ। ਇਸ ਕਲਮੇ ਦਾ ਅਭਿਆਸ ਕਰਨ ਵਾਸਤੇ ਭੁੱਖੇ ਰਹਿਣਾ ਪੈਣਾ ਏ, ਇੱਕ ਟਾਈਮ ਰੋਟੀ ਖਾਣੀ ਪੈਣੀ ਹੈ, ਰੋਜ਼ੇ ਰੱਖਣੇ ਪੈਂਦੇ ਨੇ, ਤਾਂ ਜਾ ਕੇ ਇਸ ਕਲਮੇ ਦਾ ਅਭਿਆਸ ਹੁੰਦਾ। ਮਾਤਾ ਰੂੜੀ ਨੂੰ ਨਾ ਰੋਟੀ, ਨਾ ਪਾਣੀ, ਨਾ ਚਾਹ, ਕੁਛ ਨਹੀਂ। ਬਾਰਾਂ ਸਾਲ ਉਹਨੇ ਇਸ ਕਲਮੇ ਦਾ ਅਭਿਆਸ ਕੀਤਾ। ਬਾਰਾਂ ਸਾਲ ਤੋਂ ਬਾਅਦ ਜਦੋਂ ਪੂਰੇ ਬਾਰਾਂ ਸਾਲ ਹੋਏ ਤੇ ਸਰਕਾਰ ਗੌਸ ਪਾਕ ਜੀ ਨੂੰ ਅੱਜ ਚੇਤਾ ਆਇਆ, ਚਲੋ ਚਲੋ ਉਸ ਮਾਤਾ ਰੂੜੀ ਕੋਲ ਚਲੀਏ ਜਿਹੜੀ ਬਾਰਾਂ ਸਾਲ ਤੋਂ ਮੇਰਾ ਚਿਰਾਗ ਜਗਾ ਕੇ ਬੈਠੀ ਹੈ, ਮੇਰਾ ਕਲਮਾ ਪੜ੍ਹਦੀ ਹੈ। ਤੋ ਸੰਗਤੋ ਆਓ ਦੋ ਲਾਈਨਾਂ ਪੜ੍ਹਦੀ ਹੈ ਬਾਬਾ ਹਰੀ ਸ਼ਾਹ ਦੇ ਨਾਂ ਦੀਆਂ, ਉਸ ਤੋਂ ਬਾਅਦ ਤੁਸੀਂ ਸਾਰੇ ਪ੍ਰਸ਼ਾਦ ਲੈਣਾ ਹੈ। ਜਦੋਂ ਗੌਸ ਪਾਕ ਜੀ ਕਿਸੇ ਦਾ ਬੇੜਾ ਡੋਬਣ ਜਾਂਦੇ ਨੇ, ਕਈ ਕਹਿੰਦੇ ਡੋਬਦੇ ਨਹੀਂ, ਇਹ ਦੁਸ਼ਮਣਾਂ ਨੂੰ ਛੱਡਦੇ ਵੀ ਨਹੀਂ ਨਾ। ਜਿਹੜੇ ਇਹਨਾਂ ਦੇ ਮੁਰੀਦਾਂ ਦੇ ਕੋਈ ਦੁਸ਼ਮਣ ਹੋਣ ਨਾ, ਫਿਰ ਉਹਨਾਂ ਦੀ ਖੈਰ, ਉਹਨਾਂ ਨੂੰ ਅਕਲ ਦੇਣ ਵਾਸਤੇ ਗੌਸ ਪਾਕ ਜੀ ਕਾਲੇ ਘੋੜੇ ਤੇ ਸਵਾਰ ਹੁੰਦੇ ਨੇ। ਪਰ ਜਦੋਂ ਆਪਣੇ ਮੁਰੀਦਾਂ ਦਾ ਬੇੜਾ ਤਾਰਨਾ ਹੁੰਦਾ ਏ, ਫਿਰ ਚਿੱਟੇ ਘੋੜੇ ਤੇ ਸਵਾਰ ਹੋ ਕੇ ਜਾਂਦੇ ਨੇ। ਚਿੱਟੇ ਘੋੜੇ ਤੇ ਹੋ ਕੇ ਸਵਾਰ ਚਾਰ ਯਾਰਾਂ ਨੂੰ ਲੈ ਕੇ ਨਾਲ ਆ ਸਰਕਾਰ ਕਿੱਥੇ ਪਹੁੰਚ ਗਏ? ਨਦੀ ਤੇ ਕਿਨਾਰੇ ਤੇ ਪਹੁੰਚ ਗਏ। ਬਾਬਾ ਜੀ ਦੇਖਿਆ rudi mata ਰੋ ਰਹੀ ਹੈ, ਕੁਰਲਾ ਰਹੀ ਹੈ, ਤੇ ਚੰਦ ਲਾਈਨਾਂ ਲਿਖੀਆਂ ਨੇ, ਆਓ ਨਜ਼ਰ ਕਰੀਏ। ਇਹ ਚੰਦ ਲਾਈਨਾਂ ਪੜ੍ਹ ਕੇ ਆਪਣੀ ਬਾਣੀ ਨੂੰ ਵਿਰਾਮ ਦੇਵਾਂਗੇ। ਸਾਰੀਆਂ ਬੱਚੇ ਤੁਸੀਂ ਸਾਰੇ ਗਾਓ ਮੇਰੇ ਨਾਲ। ਇਹ ਆ ਮੀਰਾਂ ਗੌਸ ਪਾਕ। ਸੈਰ ਕਰਨ ਗੌਸ ਨਦੀ ਉੱਤੇ ਜਾਮਦੇ, ਹਾਂ ਸੈਰ ਕਰਨ ਗੌਸ ਨਦੀ ਉੱਤੇ ਜਾਮਦੇ, ਹੋ ਇੱਕ ਮਾਈ ਰੋਂਦੀ ਉਹਦੇ ਕੋਲ ਆਮਦੇ, ਇੱਕ ਮਾਈ ਰੋਂਦੀ ਉਹਦੇ ਕੋਲ ਆਮਦੇ, ਇੱਕ ਮਾਈ। ਸਾਰੇ ਬੋਲੋ। ਸੈਰ ਕਰਨ ਗੌਸ ਨਦੀ ਉੱਤੇ ਜਾਮਦੇ, ਇੱਕ ਮਾਈ ਰੋਂਦੀ ਉਹਦੇ ਕੋਲ ਆਮਦੇ। ਜਦੋਂ ਮਾਤਾ ਰੂੜੀ ਕੋਲ ਆਏ, ਹਜ਼ੂਰ ਕੀ ਕਹਿੰਦੇ? ਦੱਸ ਮਾਈ ਕਿਹੜੀ ਤੈਨੂੰ ਆਫਤ ਆਈ ਏ, ਦੱਸ ਮਾਈ ਕਿਹੜੀ ਤੈਨੂੰ ਆਫਤ ਆਈ ਏ, ਓ ਨਦੀ ਤੇ ਆਕਾਸ਼ ਨੂੰ ਦੁਹਾਈ ਪਾਈ ਏ, ਨਦੀ ਤੇ ਓ ਨਦੀ ਤੇ ਆਕਾਸ਼ ਨੂੰ ਦੁਹਾਈ ਪਾਈ। ਹਾਂ ਦੱਸ ਮਾਈ ਕਿਹੜੀ ਤੈਨੂੰ ਆਫਤ ਆਈ ਏ, ਨਦੀ ਤੇ ਆਕਾਸ਼ ਨੂੰ ਦੁਹਾਈ ਪਾਈ ਏ। ਮਾਤਾ ਰੂੜੀ ਨੇ ਦੇਖਿਆ ਕਿ ਬਾਰਾਂ ਸਾਲ ਬੀਤ ਗਏ, ਮੈਨੂੰ ਕੋਈ ਮਿਲਣ ਨਹੀਂ ਆਇਆ। ਇਹ ਅੱਜ ਬਾਰਾਂ ਸਾਲਾਂ ਬਾਅਦ ਮੇਰੀ ਕੌਣ ਖਬਰ ਲੈਣ ਆਇਆ? ਨਜ਼ਰ ਮਾਰੀ, ਬਾਰਾਂ ਸਾਲ ਦੇ ਕਲਮੇ ਦਾ ਅਭਿਆਸ ਹੋ ਚੁੱਕਿਆ ਸੀ। ਪਹਿਲੀ ਨਜ਼ਰ ਨਾਲ ਮਾਤਾ ਰੂੜੀ ਪਛਾਣ ਗਈ, ਇਹ ਤਾਂ ਮੇਰੇ ਪੀਰਾਂ ਨੇ ਪੀਰ ਦਸਤਗੀਰ ਆਏ ਨੇ। ਆਹਾ, ਲੇਕਿਨ ਮਾਤਾ ਨੇ, ਮਾਤਾ ਅਣਜਾਣ ਬਣ ਗਈ ਕਿ ਮੈਂ ਤਾਂ ਜਾਣਦੀ ਨਹੀਂ। ਜਦੋਂ ਪੁੱਛਿਆ ਕਿਉਂ ਰੋਂਦੀ ਹੈ, ਤੇ ਮਾਤਾ ਰੂੜੀ ਕੀ ਕਹਿੰਦੀ ਹੈ? ਮੇਰੇ ਬੇਟੇ ਦੀ ਜੰਜ ਗਈ ਨਦੀ ਪਾਰ ਜੀ, ਓ ਮੇਰੇ ਬੇਟੇ ਦੀ ਜੰਜ ਗਈ, ਓ ਮੇਰੇ ਬੇਟੇ ਦੀ ਜੰਜ ਗਈ ਨਦੀ ਤੋਂ ਪਾਰ, ਓ ਸਣੇ ਬੇੜੀ ਜੰਜ ਡੁੱਬੀ ਮਝਧਾਰ ਜੀ, ਸਣੇ ਬੇੜੀ। ਸੁੰਨੇ ਘਰ ਬਾਰ ਮੰਦੇ ਹਾਲ ਹੋ ਗਏ, ਸੁੰਨੇ ਘਰ ਬਾਰ ਗਾ ਸਾਰੇ ਹਾਲ ਹੋ ਗਏ। ਹਾਂ ਰੋਂਦੀਆਂ ਨੂੰ ਮੈਨੂੰ ਬਾਰਾਂ ਸਾਲ ਹੋ ਗਏ, ਓ ਰੋਂਦੀਆਂ ਨੂੰ, ਓ ਰੋਂਦੀਆਂ ਨੂੰ। ਸੱਜਣੋ, ਬੱਚਿਆਂ ਦੇ ਹੁੰਦੇ ਮਾਂ-ਬਾਪ ਮਰ ਜਾਣ ਦਾ ਕੋਈ ਗੱਲ ਨਹੀਂ ਬਣਿਆ ਹੈ ਕਿ ਬੱਚੇ ਨੇ ਤੇ ਮਾਂ-ਬਾਪ ਨੇ ਜਾਣਾ ਹੈ, ਲੇਕਿਨ ਇਹ ਸਭ ਤੋਂ ਵੱਡਾ ਦੁੱਖ ਹੁੰਦਾ ਕਿ ਮਾਂ-ਬਾਪ ਦੇ ਹੁੰਦੇ ਬੱਚੇ ਅੱਗੇ ਚਲੇ ਜਾਣ। ਇਹ ਬੜਾ ਭੈੜਾ ਰੋਗ ਹੈ। ਇਹ ਤਾਂ rudi mata ਨੂੰ ਪੁੱਛੋ ਜਾਂ ਜੀਵਨ ਨੂੰ ਪੁੱਛੋ, ਇਹ ਰੋਗ ਕਿੰਨੇ ਕਿੰਨੇ ਭੈੜੇ ਰੋਗ ਨੇ ਕਿ ਮਾਂ-ਬਾਪ ਦੇ ਮੋਹਰੇ ਨੌਜਵਾਨ ਬੱਚੇ ਦਾ ਚਲੇ ਜਾਣਾ। ਇੱਦਾਂ ਹੀ ਮਾਤਾ ਰੂੜੀ, ਮੇਰੇ ਬੇਟੇ ਦੀ ਜੰਜ ਗਈ ਨਦੀ ਪਾਰ ਜੀ, ਸਣੇ ਬੇੜੀ ਜੰਜ ਡੁੱਬੀ ਮਝਧਾਰ ਜੀ, ਸੁੰਨੇ ਘਰ-ਬਾਰ ਮੰਦੇ ਹਾਲ ਹੋ ਗਏ। ਯਾ ਮੀਰਾਂ ਗੌਸ ਪਾਕ ਸਰਕਾਰ, ਰੋਂਦੀਆਂ ਨੂੰ ਮੈਨੂੰ ਬਾਰਾਂ ਸਾਲ ਹੋ ਗਏ। ਤੇ ਹਜ਼ੂਰ ਪ੍ਰੀਖਿਆ ਲੈਣ ਲੱਗੇ ਮਾਤਾ ਜੀ, ਕੀ ਕਹਿੰਦੇ ਨੇ? ਓ ਚਾ ਮਾਏ ਛੱਡ ਦੇ ਤੂੰ ਤਾਂ ਇਹੋ ਯਾਰੀਆਂ, ਜਾ ਮਾਏ ਆ ਓ ਜਾ ਮਾਏ ਛੱਡ ਦੇ ਤੂੰ ਤਾਂ ਇਹੋ ਯਾਰੀਆਂ, ਜਾ ਮਾਏ ਇਹ ਲਿਖੀਆਂ ਮੁਕੱਦਰਾਂ ਦੀਆਂ ਕਿਨੇ ਨਾ ਟਾਲੀਆਂ। ਕਿਹੜਾ ਤੇਰਾ ਪੀਰ? ਆਹਾ, ਨਾਲ ਪ੍ਰੀਖਿਆ ਵੀ ਲੈ ਲਈ, ਨਾਲ ਸਵਾਲ ਵੀ ਕਰ ਦਿੱਤਾ ਮਾਤਾ ਦੇ ਅੱਗੇ। ਕਿਹੜਾ ਤੇਰਾ ਪੀਰ ਜਿੱਦੀ ਤੈ ਓਟ ਟਕਾਈਏ, ਕਿਹੜਾ ਤੇਰਾ। ਬੱਚਿਓ, ਇਹ ਓਟ ਦਾ ਮਤਲਬ ਹੈ ਦੋ। ਓਟ ਦਾ ਮਤਲਬ ਭੁੱਲ ਵੀ ਹੈ, ਓਟ ਦਾ ਮਤਲਬ ਸਹਾਰਾ ਵੀ ਹੈ। ਤੂੰ ਕਿਹਦਾ ਸਹਾਰਾ ਲਿਆ ਹੈ? ਪਰ ਮਾਤਾ ਤੋਂ ਗਲਤੀ ਵੀ ਕਿਹਦੀ ਕੀਤੀ ਹੈ? ਦੋਨੇ ਗੱਲਾਂ ਨੇ। ਕਿਹੜਾ ਤੇਰਾ ਪੀਰ ਜਿੱਦੀ ਤੈ ਓਟ ਟਕਾਈਏ, ਕਿਹੜਾ ਤੇਰਾ ਪੀਰ ਜਿੱਦੀ ਤੈ ਓਟ। ਓ ਨਦੀ ਤੇ ਆਕਾਸ਼ ਨੂੰ ਦੁਹਾਈ ਪਾਈਏ, ਓ ਮਾਤਾ ਰੂੜੀ ਨੇ ਜਦੋਂ ਇਹ ਗੱਲ ਸੁਣੀ, ਮਾਤਾ ਰੂੜੀ ਨੇ ਦੋਨੇ ਹੱਥ ਜੋੜ ਦਿੱਤੇ, ਯਾ ਮੀਰਾ ਗੌਸ ਪਾਕ ਸਰਕਾਰ, ਓ ਮੇਰਾ ਪੀਰ ਗੌਸ ਪਾਕ ਜੱਗ ਜਾਣਦਾ, ਮੇਰਾ ਪੀਰ। ਦੋਨੋਂ ਹੱਥ ਉੱਪਰ ਕਰਕੇ ਬੋਲੋ, ਹਾਂ ਮੇਰਾ ਪੀਰ ਗੌਸ ਪਾਕ ਜੱਗ ਜਾਣਦਾ, ਮੇਰਾ ਪੀਰ ਗੌਸ ਪਾਕ ਜੱਗ ਜਾਣ। ਇਹ ਟੁੱਟਿਆਂ ਮੁਕੱਦਰਾਂ ਨੂੰ ਹੈ ਬਣਾਮਦਾ, ਟੁੱਟਿਆਂ। ਲਾਓ ਸੰਗਤੋ, ਜਦੋਂ ਗੌਸ ਪਾਕ ਸਰਕਾਰ ਦਾ ਨਾਮ ਲਿਆ ਤੇ ਸਰਕਾਰ ਨੇ ਆਪਣੀ ਛਾਤੀ ਤੇ ਦੋਨੇ ਹੱਥ ਰੱਖੇ, ਕਹਿੰਦੇ ਓ ਮਾਤਾ ਮੈਂ ਤੇਰੇ ਵੱਲ ਮਾਤਾ, ਮੈਂ ਹੀ ਤਾਂ ਗੌਸ ਪਾਕ ਹਾਂ। ਇਹ ਇਹੀਓ ਤੇਰਾ ਪੀਰ ਜਿਹਦੀ ਤੈ ਓਟ ਟਕਾਈਏ, ਇਹੀਓ ਤੇਰਾ ਪੀਰ ਜਿਹਦੀ ਤੈ ਓਟ ਟਕਾਈਏ, ਓ ਨਦੀ ਤੇ ਆਕਾਸ਼ ਨੂੰ ਦੁਹਾਈ ਪਾਈਏ, ਨਦੀ ਤੇ ਓ ਨਦੀ ਤੇ ਆਕਾਸ਼ ਨੂੰ ਦੁਹਾਈ ਪਾਈਏ, ਨਦੀ ਤੇ ਓ ਨਦੀ ਤੇ ਪਾਈਏ। ਇਓ ਤੇਰਾ ਪੀਰ ਜਿਹਦੀ ਤੈਂ ਹੈਂ। ਤੁਸੀਂ ਸਾਰਿਆਂ ਨੇ ਗਲਤੀ ਕੀਤੀ ਹੋਈ ਹੈ, ਜਿੰਨੇ ਬੈਠੇ ਸਾਰੇ, ਇੱਕ ਨੇ ਵੀ ਵਫਾਦਾਰੀ ਨਹੀਂ ਕੀਤੀ। ਜਿੰਨੇ ਵੀ ਸੰਗਤ ਅਸੀਂ, ਮੈਂ ਵੀ ਵਿੱਚ ਹੀ ਹਾਂ ਨਾਲ ਹੀ, ਅਸੀਂ ਇਹਨਾਂ ਦਾ ਖਾਂਦੇ ਹੀ ਹਾਂ ਬਸ। ਇਹਨਾਂ ਦਾ ਸ਼ੁਕਰਗੁਜ਼ਾਰ ਸਾਨੂੰ ਅੱਜ ਤੱਕ ਕਰਨਾ ਕਰਨਾ ਨਹੀਂ ਆਇਆ। ਮਾਤਾ, ਮੈਂ ਉਹੀ ਪੀਰ ਗੌਸ ਪਾਕ ਆ ਜਿਹਨੂੰ ਤੂੰ ਬਾਰਾਂ ਸਾਲ ਤੇ ਕਿਆ ਕਰਦੀ ਹੈ ਯਾਦ। ਮਾਤਾ ਨੇ ਕਿਹਾ, ਅੱਛਾ ਦਾਤਾ ਜੀ, ਤੁਸੀਂ ਮੇਰਾ ਬੇੜਾ ਕਿਉਂ ਡੋਬਿਆ? ਹਾਏ, ਕਿਆ ਬੋਲਿਆ? ਯਾ ਮੀਰਾਂ ਗੌਸ ਪਾਕ, ਤੁਸੀਂ ਮੇਰਾ ਬੇੜਾ ਡੋਬ ਦਿੱਤਾ। ਕਹਿੰਦੇ, ਹਾਂ ਮਾਂ, ਤੂੰ ਵੀ ਕਿਹੜੀਆਂ ਮੇਰੀਆਂ ਨਿਆਜ਼ਾਂ ਦਿੱਤੀਆਂ, ਤੂੰ ਵੀ ਮੇਰੀਆਂ। ਕਹਿੰਦੇ, ਯਾ ਮੀਰਾਂ ਗੌਸ ਪਾਕ ਸਰਕਾਰ, ਜੇ ਮੈਂ ਤੇਰੀ ਨਿਆਜ਼ ਨਹੀਂ ਦਿੱਤੀ ਤਾਂ ਤੁਸੀਂ ਇੱਕ ਵਾਰ ਮੈਨੂੰ ਦੱਸਦੇ ਤਾਂ ਸਹੀ। ਉਹ ਕਹਿੰਦੇ, ਮਾਤਾ, ਉਸੇ ਵੇਲੇ ਦਾਤਾ ਜੀ ਨੇ ਉਹ ਰੋਟੀਆਂ ਕੱਢੀਆਂ ਛੱਲੀਆਂ ਦੀਆਂ ਚਾਰ ਦੇ ਨਾਲ ਜਿਹੜੀਆਂ ਰੱਖੀਆਂ ਦੀਆਂ ਬਾਰਾਂ ਸਾਲ ਪਹਿਲੇ, ਉਹ ਮਾਤਾ ਰੂੜੀ ਦੇ ਅੱਗੇ ਰੱਖ ਦਿੱਤੀ। ਲੈ ਮਾਤਾ, ਮੈਂ ਤਾਂ ਤੇਰੇ ਘਰ ਗਿਆ ਸੀ ਤੈਨੂੰ ਯਾਦ ਕਰਨ, ਔਰ ਤੂੰ ਮੈਨੂੰ ਮੰਦੇ ਬੋਲ ਬੋਲੇ, ਇਹ ਤੇਰੀਆਂ ਜਲੀਆਂ ਰੋਟੀਆਂ ਸੰਭਾਲ ਕੇ ਰੱਖੀਆਂ ਮਾਤਾ। ਮਾਤਾ ਨੇ ਜਦੋਂ ਰੋਟੀਆਂ ਦਿਖੀਆਂ, ਮੀਰਾਂ ਗੌਸ ਪਾਕ ਸਰਕਾਰ ਦੇ ਕਦਮਾਂ ਦੇ ਵਿੱਚ ਸਿਰ ਰੱਖ ਕੇ ਧਾੜਾਂ ਮਾਰ ਕੇ ਰੋਣ ਲੱਗੀ ਕਿ ਯਾ ਸਰਕਾਰ, ਤੁਸੀਂ ਮੇਰਾ ਬੇੜਾ ਡੋਬਿਆ ਜਿਹੜਾ ਹੈ ਉਹਨੂੰ ਤਾਰ ਦਿਓ। ਇੱਕ ਤੁਹਾਨੂੰ ਹੋਰ ਦੱਸਦਾ, ਇਹ ਜਿਹੜੀ ਕਿਸ਼ਤੀ ਹੈ ਨਾ, ਕਿਸ਼ਤੀ ਦੇ ਥੱਲੇ ਇੱਕ ਹੱਥ ਹੈ, ਹੈਗਾ ਨਾ? ਇਹ ਬੇੜਾ ਡੋਬਿਆ ਨਹੀਂ ਥਾ, ਇਹ ਮਾਤਾ ਤੋਂ ਓਝਲ ਕੀਤਾ ਥਾ, ਇਹ ਬੇੜਾ ਖਵਾਜਾ ਸਰਕਾਰ ਦੇ ਹਵਾਲੇ ਕਰ ਦਿੱਤਾ ਥਾ ਗੌਸ ਪਾਕ ਜੀ ਨੇ। ਯਾ ਖਵਾਜਾ ਸਰਕਾਰ, ਇਹ ਸਾਡੀ ਅਮਾਨਤ ਹੈ, ਇਸ ਅਮਾਨਤ ਨੂੰ ਤੁਸੀਂ ਸੰਭਾਲ ਕੇ ਰੱਖਿਓ, ਜਦੋਂ ਸਾਨੂੰ ਇਹਦੀ ਜ਼ਰੂਰਤ ਪਵੇਗੀ ਅਸੀਂ ਤੁਹਾਡੇ ਤੋਂ ਵਾਪਸ ਲਾਵਾਂਗੇ। ਖਵਾਜਾ ਸਰਕਾਰ ਜੀ ਨੇ ਇਹ ਬੇੜਾ ਆਪਣੇ ਗੂਠੇ ਤੇ ਰੱਖਿਆ। ਸਾਡੇ ਦਾਤਾ ਜੀ ਦੱਸਦੇ ਥੇ ਕਿ ਮੈਂ ਖਵਾਜਾ ਸਰਕਾਰ ਦੇ ਇੱਕ ਵਾਰ ਦਰਸ਼ਨ ਕੀਤੇ। ਮੈਂ ਕਿ ਕਿੱਦਾਂ ਸਰਕਾਰ? ਕਹਿੰਦੇ ਉਹਨਾਂ ਦਾ ਇੱਕ ਗੂਠਾ ਨਹੀਂ ਹੈ। ਬਾਬਾ ਹਰੀ ਸ਼ਾਹ ਨੇ ਦੱਸਿਆ ਸੀ ਕਿ ਖਵਾਜਾ ਸਰਕਾਰ ਦਾ ਕਿਆ ਨਹੀਂ ਹੈ, ਇੱਕ ਬੇਟਾ ਗੂਠਾ ਨਹੀਂ। ਮੈंने ਹੈ ਕਿੱਥੇ? ਕਹਿੰਦੇ ਉਸੇ ਬੇੜੇ ਨਾਲ ਲੱਗਿਆ ਰਿਹਾ।
ਬਾਰਾਂ ਸਾਲ ਉਸ ਗੂਠੇ ਤੇ ਕਿਆ ਰੱਖਿਆ? ਰੂੜੀ ਮਾਤਾ ਦਾ ਬੇੜਾ ਡੋਬਿਆ ਨਹੀਂ ਥਾ ਸੰਗਤੋਂ, ਬੇੜਾ ਓਝਲ ਕੀਤਾ ਥਾ, ਅੱਖਾਂ ਤੋਂ ਓਝਲ ਕਰਤਾ। ਲੇਕਿਨ ਬਾਰਾਂ ਸਾਲ ਸਾਰਾ ਉੱਦਾਂ ਹੀ ਰਿਹਾ ਸੀ। ਫਿਰ ਸਰਕਾਰ ਮਾਤਾ ਰੂੜੀ ਨੂੰ ਨਦੀ ਦੇ ਕਿਨਾਰੇ ਤੇ ਲੈ ਗਏ ਸੰਗਤੋ। ਖਵਾਜਾ ਸਰਕਾਰ ਦੇ ਅੱਗੇ ਗੌਸ ਪਾਕ ਸਰਕਾਰ ਜੀ ਨੇ ਹੱਥ ਜੋੜੇ, ਹੋ ਬੰਨੇ ਲਾ ਦਿਓ ਖਵਾਜਾ ਜਿੰਦਾ ਪੀਰ ਜੀ। ਖਵਾਜਾ ਸਰਕਾਰ ਦੇ ਅੱਗੇ ਅਰਜੀ ਕੀਤੀ ਗੌਸ ਪਾਕ ਸਰਕਾਰ ਜੀ ਨੇ, ਹੇ ਬੰਨੇ ਲਾ ਦਿਓ ਖਵਾਜਾ ਜਿੰਦਾ ਪੀਰ ਜੀ, ਬੇੜਾ ਮੇਰਾ ਕਾਗਜ਼ਾਂ ਦਾ, ਬੰਨੇ ਲਾ ਦਿਓ ਖਵਾਜਾ ਜਿੰਦਾ, ਉਹ ਬੰਨੇ ਲਾ ਦਿਓ ਖਵਾਜਾ ਜਿੰਦਾ ਪੀਰ ਜੀ, ਬੇੜਾ ਮੇਰਾ ਕਾਗਜ਼ਾਂ ਦਾ। ਉਹ ਬੇੜਾ ਮੇਰਾ ਕਾਗਜ਼ਾਂ ਦਾ, ਓ ਬੇੜਾ ਮੇਰਾ ਕਾਗਜ਼ਾਂ ਦਾ, ਓ ਬੇੜਾ ਮੇਰਾ ਕਾਗਜ਼ਾਂ ਦਾ, ਬੰਨੇ ਲਾ ਦਿਓ ਖਵਾਜਾ ਜਿੰਦਾ ਪੀਰ ਜੀ, ਬੰਨੇ ਲਾ ਦਿਓ ਖਵਾਜਾ ਜਿੰਦਾ ਪੀਰ ਜੀ। ਇਹ ਸੁਨ ਫਰਿਆਦ ਪੀਰਾਂ ਦਿਆ ਪੀਰਾ, ਸੁਨ ਫਰਿਆਦ ਪੀਰਾਂ ਦਿਆ ਪੀਰਾ, ਮੈਂ ਹੋਰ ਸੁਣਾਵਾਂ ਕਿਨੋ ਜਾ ਸ਼ਾਹੇ ਮੀਰਾ, ਹੋਰ ਸੁਣਾ ਜਾ ਸੋਹਣੇ ਮੀਰਾ। ਮੈਂ ਵਿੱਚ ਐਬ ਗੁਨਾਹ ਨਾ ਹੁੰਦੇ, ਮੈਂ ਵਿੱਚ ਐਬ ਇਹ ਤੂੰ ਬਖਸ਼ੈਂਦਾ ਕਿਨੋ ਜਾਂ ਸੋਹਣੇ ਮੀਰਾ। ਮੈਂ ਵਿੱਚ ਐਬ ਗੁਨਾਹ ਨਾ ਹੁੰਦੇ, ਮੈਂ ਵਿੱਚ ਐਬ ਮੀਰਾ ਤੂੰ ਬਖਸ਼ੈਂਦਾ ਕਿਨੂੰ। ਲਾ ਦਿਓ ਖਵਾਜਾ ਜਿੰਦਾ ਪੀਰ ਜੀ, ਬੇੜਾ ਮੇਰਾ ਕਾਗਜ਼ਾਂ ਦਾ, ਬੰਨੇ ਲਾ ਦਿਓ ਖਵਾਜਾ, ਬੰਨੇ ਲਾ ਦਿਓ ਖਵਾਜਾ ਜਿੰਦਾ ਪੀਰ ਜੀ। ਉਹ ਬੇੜਾ ਮੇਰਾ ਕਾਗਜ਼ਾਂ ਦਾ, ਓ ਬੇੜਾ ਮੇਰਾ ਕਾਗਜ਼ਾਂ ਦਾ, ਓ ਬੇੜਾ ਮੇਰਾ ਕਾਗਜ਼ਾਂ ਦਾ, ਬੰਨੇ ਲਾ ਦਿਓ ਖਵਾਜਾ ਜਿੰਦਾ ਪੀਰ ਜੀ।
ਬੋਲ ਸਾਚੇ ਦਰਬਾਰ ਕੀ। ਜੈਕਾਰਾ ਖਵਾਜਾ ਖਿਜਰ ਜਿੰਦਾ ਪੀਰ ਜੀ ਦਾ। ਜੋ ਨਦੀ ਦੇ ਕਿਨਾਰੇ ਤੇ ਗੌਸ ਪਾਕ ਸਰਕਾਰ ਜੀ ਨੇ ਖਵਾਜਾ ਸਰਕਾਰ ਨੂੰ ਯਾਦ ਕੀਤਾ, ਉਹ ਬੇੜਾ ਸਾਹਮਣੇ ਆ ਗਿਆ। ਜਦੋਂ ਨਦੀ ਦੇ ਕਿਨਾਰੇ ਤੇ ਬੇੜਾ ਸਾਹਮਣੇ ਆਇਆ, ਗੌਸ ਪਾਕ ਸਰਕਾਰ ਨੇ ਮਾਤਾ ਰੂੜੀ ਨੂੰ ਕਿਹਾ, ਰੂੜੀਏ, ਔਰ ਨਦੀ ਤੇ ਨਜ਼ਰ ਮਾਰ। ਕਹਿੰਦੀ, ਹਾਂ ਸਰਕਾਰ। ਕਹਿੰਦੇ, ਨਦੀ ਤੇ ਕੀ ਹੈ? ਕਹਿੰਦੀ, ਦਾਤਾ ਜੀ, ਬੇੜਾ। ਕਿਆ ਕਿਹਾ ਰੂੜੀ ਨੇ? ਨਦੀ ਤੇ ਕੀ ਹੈ? ਜ਼ੋਰ ਨਾਲ ਬੋਲੋ, ਬੇੜਾ। ਗੌਸ ਪਾਕ ਸਰਕਾਰ ਨੇ ਕਿਹਾ, ਰੂੜੀਏ, ਇਹ ਬੇੜਾ ਕਿਹਦਾ ਏ? ਰੂੜੀ ਨੇ ਦੋਨੇ ਹੱਥ ਜੋੜ ਦਿੱਤੇ। ਕਹਿੰਦੀ, ਗੌਸ ਪਾਕ ਸਰਕਾਰ, ਇਹ ਬੇੜਾ ਤੁਹਾਡਾ ਹੀ ਹੈ। ਹਾਂ ਹਾਂ ਹਾਂ, ਇਹ ਥਾ ਕਲਮੇ ਦਾ ਅਸਰ। ਜਦੋਂ ਕਿਹਾ ਕਿ ਬੇੜਾ ਤੁਹਾਡਾ ਏ, ਦੱਸਦੇ ਗੌਸ ਪਾਕ ਸਰਕਾਰ ਖੁਸ਼ੀ ਚ ਆ ਗਏ। ਉਹ ਤੋਂ ਪਹਿਲੇ ਜਿੰਨੇ ਵੀ ਬੇੜੇ ਡੁੱਬੇ ਸੀ, ਅੱਜ ਸਰਕਾਰ ਨੇ ਸਾਰੇ ਬੇੜੇ ਬੰਨੇ ਲਗਾ ਦਿੱਤੇ। ਬੋਲ ਸੱਚੇ ਦਰਬਾਰ ਕੀ। ਸੰਗਤੋ, ਇਦਾਂ ਸਰਕਾਰ ਨੇ ਬੇੜਾ ਡੋਬਿਆ ਤੇ ਇਦਾਂ ਬੇੜਾ ਤਾਰ ਲਿਆ। ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਕਿਸੇ ਦੇ ਵੀ ਬੇੜੇ ਡੁੱਬਣ। ਤੁਸੀਂ ਇਮਾਨਦਾਰੀ ਬਖਸ਼ ਨਾਲ ਇਸ ਦਰਬਾਰ ਦੇ ਨਾਲ ਲੱਗੋ। ਜਿੰਨੇ ਵੀ ਬੱਚੇ ਇਸ ਦਰਬਾਰ ਦੇ ਹੈਗੇ, ਜਿਹੜੇ ਨੌਕਰੀਆਂ ਕਰਦੇ ਨੇ, ਉਹ ਮੇਰੀ ਲਾਈਵ ਵੀ ਸੁਣੋ। ਉਹ ਬੱਚਿਓ, ਆਪਣੀ ਨੇਕ ਕਮਾਈ ਦਾ ਦਸਵਾਂ ਹਿੱਸਾ ਇਸ ਦਰਬਾਰ ਦਾ ਜ਼ਰੂਰ ਰੱਖਿਓ। ਇੱਕ ਰੁਪਏ ਦੀ ਵੀ ਹੇਰਾ ਫੇਰੀ ਨਾ ਕਰਿਓ, ਨਹੀਂ ਤੇ ਫਿਰ rudi mata ਦਾ ਪ੍ਰਸੰਗ ਤੁਹਾਨੂੰ ਮੈਂ ਸੁਣਾ ਦਿੱਤਾ, ਅੱਗੇ ਤੁਹਾਡੀ ਮਰਜ਼ੀ ਹੈ। ਅਸੀਂ ਤੁਹਾਡੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰ ਸਕਦੇ। ਇੱਕ ਇੱਕ ਪੈਸੇ ਦੀ ਵੀ ਤੁਸੀਂ ਹੇਰਾ ਫੇਰੀ ਨਹੀਂ ਕਰਨੀ। ਇੱਕ ਜੇਠਾ ਵੀਰਵਾਰ ਇਸ ਦਰਬਾਰ ਦੇ ਨਾਂ ਤੇ ਲਾ ਦਿਓ। ਆਓ, ਸੇਵਾ ਕਰੋ ਸਾਰਾ ਦਿਨ, ਸ਼ਾਮ ਨੂੰ ਚੌਂਕੀ ਭਰੋ ਮਹਾਰਾਜ ਜੀ ਦੀ, ਆਪਣੇ ਘਰਾਂ ਨੂੰ ਜਾਓ। ਇੱਕ ਜੇਠਾ ਵੀਰਵਾਰ, ਕਿਉਂਕਿ ਜਦੋਂ ਦੇ ਤੁਸੀਂ ਪੈਦਾ ਹੋਏ ਹੋ, ਤੁਸੀਂ ਹੱਲੇ ਤੱਕ ਮੰਨਦੇ ਹੋ ਇਸ ਦਰਬਾਰ ਨੂੰ, ਬੜਾ ਪਿਆਰ ਕਰਦੇ ਹੋ ਇਸ ਦਰਬਾਰ ਦੇ ਨਾਲ, ਲੇਕਿਨ ਅੱਜ ਤੱਕ ਤੁਸੀਂ ਇਸ ਦਰਬਾਰ ਦੇ ਨਿਯਮ ਨਹੀਂ ਮੰਨੇ। ਬੋਲੋ ਇਹੀ ਸਾਡੀਆਂ ਕਿਆ ਨੇ? ਇਹੀ ਸਾਡੀਆਂ ਗਲਤੀਆਂ ਨੇ। ਤੇ ਹੁਣ ਤੁਸੀਂ ਸਾਰਿਆਂ ਨੇ ਪ੍ਰਸ਼ਾਦ ਲੈਣਾ ਹੈ, ਦਰਬਾਰ ਦੀਆਂ ਪੰਜ ਪਰਿਕਰਮਾ ਕਰਨੀਆਂ ਨੇ। ਜਿਨ੍ਹਾਂ ਕੋਲ ਗੱਡੀਆਂ ਨੇ, ਉਹ ਸਟਾਰਟ ਕਰੋ ਤੇ ਆਪਣੇ ਘਰਾਂ ਨੂੰ ਤੁਰੋ। ਬੋਲੋ ਸੱਚੇ ਦਰਬਾਰ ਕੀ। ਜਿਨ੍ਹਾਂ ਕੋਲ ਜਾਣ ਦੀ ਵਿਵਸਥਾ ਨਹੀਂ ਹੈ, ਗੱਦੇ ਲੱਗੇ ਨੇ, ਪੱਖੇ ਲਾਓ ਤੇ ਸੋ ਜਾਓ। ਜੈਕਾਰਾ baba hari shah ji ਦਾ।
ਔਰ ਪ੍ਰਸ਼ਾਦ ਜਿਹਨਾਂ ਬੱਚੇ ਨੇ ਫਲ ਲਏ ਨੇ, ਬੱਚੇ ਤੁਸੀਂ ਘਰ ਚਲੇ ਜਾਣਾ ਹੈ। ਘਰ ਜਾ ਕੇ ਬੇਟਾ ਨਹਾਣਾ ਧੋਣਾ ਪਹਿਲੇ ਚੰਗੀ ਤਰ੍ਹਾਂ ਨਾਲ, ਨਹਾ ਧੋ ਕੇ ਇਹ ਦਾਤਾ ਜੀ ਦਾ ਦਿੱਤਿਆ ਹੋਇਆ ਪ੍ਰਸ਼ਾਦ ਖਾ ਲੈਣਾ। ਇਸ ਪ੍ਰਸ਼ਾਦ ਨੂੰ ਹਲਕੇ 'ਚ ਨਹੀਂ ਲੈਣਾ, ਇਹ ਬੜਾ ਪਿਆਰਾ ਪ੍ਰਸ਼ਾਦ ਹੈ। ਔਰ ਘਬਰਾਣਾ ਨਹੀਂ, ਬਸ ਇਹ ਸੋਚਣਾ ਕਿ ਹੁਣ ਸਾਡੇ ਤੇ ਦਾਤਾ ਜੀ ਦੀ ਕਿਆ ਹੋ ਜਾਣੀ, ਮਿਹਰ ਹੋ ਜਾਣੀ, ਕਿਰਪਾ ਹੋ ਜਾਣੀ, ਖੁਸ਼ ਰਹਿਣਾ। ਉਹ ਦਾਤਾ ਜੀ ਤੁਹਾਡੀਆਂ ਖਾਲੀ ਝੋਲੀਆਂ ਜਲਦੀ ਭਰ ਦੇਣ। ਅਗਲੇ ਸਾਲ ਨੂੰ ਤੁਸੀਂ ਆਪਣਾ ਬੱਚਾ ਗੋਦੀ ਵਿੱਚ ਲੈ ਕੇ rudi mata ਦਾ ਪ੍ਰਸੰਗ ਸੁਣੋ ਇੱਥੇ।